ਜਿਹੜਾ ਟਰੱਕ ਫੜਿਆ ਆ ਹੁਣੀ ਥੋੜੀ ਦੇਰ ਪਹਿਲਾਂ, ਉਹਦੇ ਵਿੱਚੋਂ ਅੱਧਾ ਰਾਸ਼ਨ ਇਸ ਘਰ 'ਚ ਉਤਰਿਆ ਸੀਗਾ। ਤੁਸੀਂ ਵੀਡੀਓ 'ਚ ਦੇਖੋਗੇ, ਅੰਦਰ ਤੁਹਾਨੂੰ ਬੋਰੀ ਵੀ ਦਿਖਾਈ ਦਿੱਤੀ ਜਾਏਗੀ। ਜੇ ਹੁਣ ਤੁਸੀਂ ਦੇਖੋ ਤਾਂ ਅੰਦਰ ਕੁਝ ਵੀ ਨਹੀਂ ਹੈਗਾ। ਕਦ ਦੇ ਸਾਰੇ ਜਣੇ ਕੁੰਡਾ ਖੜਕਾ ਰਹੇ ਆ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਇਸ ਘਰ ਨੂੰ ਚੈੱਕ ਕੀਤਾ ਜਾਵੇ ਜਿਹਦੇ ਵਿੱਚ ਰਾਸ਼ਨ ਉਤਾਰਿਆ ਹੈਗਾ। ਉਹ ਟਰੱਕ ਡਰਾਈਵਰ ਆਪ ਕਹਿ ਰਿਹਾ, ਪੁਲਿਸ ਹਲੇ ਤੱਕ ਨਹੀਂ ਪਹੁੰਚੀ ਹੈਗੀ ਔਰ ਉਹ ਰਾਸ਼ਨ ਦੀ ਬੋਰੀ ਵੀ ਅੰਦਰ ਨੂੰ ਖਿਸਕਾ ਲਿੱਤੀ ਗਈ ਹੈਗੀ ਹੈ। ਤੋ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਵੀ ਜਿਹੜੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ, ਉਹ ਜਰਾ ਕੁ ਲੋਕਾਂ ਲਈ ਆ ਕੇ ਖੜੇ ਆ, ਡੈਮੋਕ੍ਰੇਸੀ ਦਾ ਜਿਹੜਾ ਘਾਣ aam admi party ਦੀ ਸਰਕਾਰ ਕਰ ਰਹੀ ਉਹ ਨਾ ਕਰੇ।
ਮੈਮ ਜੀ, ਡਰਾਈਵਰ ਆ ਜਿਹੜਾ, ਉਹ ਸਾਡੇ ਕੋਲ ਵੀ ਕੈਮਰੇ ਤੇ ਮੰਨਿਆ ਕਿ 120 ਬੋਰੀਆਂ ਮੈਂ ਲੈ ਕੇ ਆਇਆ ਸੀ, 60 ਬੋਰੀਆਂ ਕਹਿੰਦਾ ਇਸ ਘਰੇ ਉਤਾਰੀਆਂ ਨੇ 513 ਨੰਬਰ ਦੇ ਵਿੱਚ। ਔਰ ਉਸ ਤੋਂ ਬਾਅਦ ਤੁਹਾਡੀ ਪੁਲਿਸ ਨਾਲ ਸਿੱਧੀ ਕਿਸੇ ਆਫੀਸਰ ਨਾਲ ਗੱਲਬਾਤ ਹੋਈ ਹੈ?
ਹਾਂਜੀ, ਅਸੀਂ ਤਾਂ
ਤੁਸੀਂ ਕਿਸੇ ਕੋਲ ਦੱਸਿਆ ਕਿ ਇਸ ਘਰ ਦੇ ਵਿੱਚ ਇੰਨੀਆਂ ਬੋਰੀਆਂ ਪਈਆਂ ਨੇ?
ਬਿਲਕੁਲ, ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਕਹਿ ਰਹੇ ਹਾਂ। ਉਹ ਕਹਿੰਦੇ ਜੀ ਅਸੀਂ ਪਹਿਲਾਂ ਟਰੱਕ ਦੀ FIR ਕੱਟ ਲਈਏ, ਫਿਰ ਇੱਥੇ ਘਰ ਦੇ ਵਿੱਚ ਅਸੀਂ ਰੇਡ ਕਰਾਂਗੇ।
ਹਾਂ
ਤੇ ਸਾਨੂੰ ਕੀ ਸ਼ੋਰਿਟੀ ਪੁਲਿਸ ਦੀ ਕਿ ਰੇਡ ਕਰਨਗੇ ਵੀ ਕਿ ਨਹੀਂ ਕਰਨਗੇ? ਕਿਉਂਕਿ ਇਹ ਤਾਂ ਘਰ ਦਾ ਦਰਵਾਜ਼ਾ ਖੋਲ ਰਹੇ ਨਹੀਂ।
ਜੀ
ਔਰ ਜੇ ਤੁਸੀਂ ਗਲੀ ਤੇ ਵੀ ਪੁੱਛੋਗੇ ਤਾਂ ਉਹ ਤਾਂ ਕਹਿ ਰਹੇ ਦੁਪਹਿਰ ਦਾ ਹੀ ਕੰਮ ਚੱਲ ਰਿਹਾ ਹੈਗਾ। ਔਰ ਵੈਸੇ ਵੀ ਜਦੋਂ ਅਸੀਂ ਪਹਿਲਾਂ ਆਏ ਸੀ, ਅੰਦਰ ਬੋਰੀਆਂ ਪਈਆਂ ਸੀਗੀਆਂ ਤੇ ਹੁਣ ਅੰਦਰ ਖਾਲੀ ਦਿਖਾਈ ਦੇ ਦਿੱਤਾ ਜਾ ਰਿਹਾ। ਹੋ ਸਕਦਾ ਹੈਗਾ ਆ ਵੀ ਇਹ ਘਰ ਦੇ ਅੰਦਰ ਹੀ ਆ ਤੇ ਇਹਨਾਂ ਨੇ ਅੰਦਰ ਸਾਰਾ ਮਾਲ ਕਰ ਲਿਆ ਹੈਗਾ ਆ।
ਇਹ ਦਰਵਾਜ਼ਾ ਇੱਧਰ ਹੀ ਹੈ ਕਿ ਪਿਛਲੇ ਪਾਸੇ ਵੀ ਆ ਕੋਈ?
ਨਹੀਂ, ਦਰਵਾਜ਼ਾ ਸਾਨੂੰ ਨਹੀਂ ਪਤਾ ਇੱਧਰ ਹੀ ਆ ਕਿ ਪਿਛਲੇ ਪਾਸੇ। ਅਸੀਂ ਡਰਾਈਵਰ ਦੇ ਕਹਿਣ ਤੇ ਇਸ ਘਰ 'ਚ ਪਹੁੰਚੇ ਸੀਗੇ ਔਰ ਉਹਦੀ ਇਨਫੋਰਮੇਸ਼ਨ ਬਿਲਕੁਲ ਸਹੀ ਸੀ, ਅੰਦਰ ਬੋਰੀ ਪਈ ਸੀਗੀ।
ਜੀ, ਤੁਹਾਡੀ ਡੀਐਸਪੀ ਨਾਲ ਇਹ ਗੱਲ ਹੋਈ ਸੀ? ਡੀਐਸਪੀ ਨੇ ਤੁਹਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਚੈੱਕ ਕਰਾਂਗੇ?
ਹਾਂਜੀ, ਜਿਹੜਾ ਡੀਐਸਪੀ ਹੈ ਉਹਨੇ ਕਿਹਾ ਹੈਗਾ, ਗੁਰਿਕਬਾਲ ਸਿੰਘ, ਵੀ ਅਸੀਂ ਇੱਥੇ ਜ਼ਰੂਰ ਆ ਕੇ ਚੈੱਕ ਕਰਾਂਗੇ।
ਗੁਰਿਕਬਾਲ ਸਿੰਘ।
ਹੁਣ ਦੇਖਦੇ ਹਾਂ ਪੁਲਿਸ।
ਇਸ ਗੱਲ ਨੂੰ ਕਰੀਬ 1 ਤੋਂ 1.5 ਘੰਟੇ, 1.5 ਘੰਟੇ ਦੇ ਕਰੀਬ ਹੋ ਗਿਆ, ਪਰ ਹਜੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ।
ਕੋਈ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ ਇਸ ਵੇਲੇ। ਟਰੱਕ ਅਸੀਂ ਉਹਨਾਂ ਨੂੰ ਦੇਤਾ ਹੈਗਾ, ਕੰਪਾਊਂਡ ਉਹਨਾਂ ਨੇ ਕਰ ਲਿਆ ਹੈਗਾ ਆ।
ਪੁੱਤ ਨੇੜੇ।
ਹੁਣ FIR ਵੀ ਕੱਟਦੇ ਆ ਕਿ ਨਹੀਂ ਕੱਟਦੇ ਹੈਗੇ ਆ, ਇਹ ਪੁਲਿਸ ਕੀ ਕਰਦੀ ਹੈਗੀ ਆ। ਪਰ ਜੇ ਦੇਖਿਆ ਜਾਵੇ ਤਾਂ ਖੰਨਾ ਪੁਲਿਸ ਨੇ ਹੀ ਤਾਂ ਸਾਰਾ ਰਾਸ਼ਨ ਭੇਜਿਆ ਹੈਗਾ।
ਬਿਲਕੁਲ, ਡਰਾਈਵਰ ਮੰਨਿਆ ਕਿ ਮੈਨੂੰ ਖੰਨੇ ਤੋਂ ਪੁਲਿਸ ਨੇ ਭੇਜਿਆ, ਡਰਾਈਵਰ ਦਾ ਇਹ ਕਹਿਣਾ ਸੀ, ਕੈਮਰੇ ਤੇ ਔਨ ਰਿਕਾਰਡ ਹੈ।
ਬਿਲਕੁਲ, ਡਰਾਈਵਰ ਨੇ ਇਹ ਕਿਹਾ ਕਿ ਖੰਨਾ ਸਿਟੀ 1 ਦੀ ਪੁਲਿਸ ਨੇ ਇਹ ਭੇਜਿਆ ਹੈਗਾ ਆ। ਜਿਹੜਾ ਟਰੱਕ ਹੈਗਾ ਉਹ ਕੰਪਾਊਂਡ ਕੀਤਾ ਹੋਇਆ ਹੈਗਾ, ਕੋਈ ਲਾਇਸੈਂਸ ਨਹੀਂ ਹੋਣਾ ਜਾਂ ਆਰਸੀ ਨਹੀਂ ਹੋਣੀ। ਉਹਦੇ ਵਿੱਚ ਤੇਲ ਵੀ ਪੁਲਿਸ ਵਾਲਿਆਂ ਨੇ ਭਰਵਾਇਆ ਹੈਗਾ। ਔਰ ਮੈਨੂੰ ਹੁਣ ਖਦਸ਼ਾ ਵੀ ਆ, ਉਹ ਜਿਹੜਾ ਵਿਚਾਰਾ ਟਰੱਕ ਡਰਾਈਵਰ ਮਾਤੜ ਸਾਥੀ ਹੈ, ਉਹਦੇ ਨਾਲ ਇਹ ਲੋਕ ਕੀ ਕਰਨਗੇ? ਉਹਦੇ ਤੇ ਉਹਦੇ ਪਰਿਵਾਰ ਦੀ ਜਿਹੜੀ ਹੁਣ ਹੈ ਨਾ, ਉਹਦੇ ਲਈ ਮੈਨੂੰ ਤਕਲੀਫ ਹੋ ਰਹੀ ਹੈ ਕਿ ਇਹਨਾਂ ਦਾ ਰਾਸ਼ਨ ਫੜਿਆ ਗਿਆ, ਕਿਤੇ ਉਹਦੀ ਗਾਜ ਉਹ ਵਿਚਾਰੇ ਇੱਕ ਗਰੀਬ ਬੰਦੇ ਉੱਤੇ ਨਾ ਪਵੇ।
ਜੀ ਜੀ, ਮਤਲਬ ਉਸ ਨੂੰ ਵੀ ਇਸ ਚੀਜ਼ ਦਾ ਸਾਰੇ ਦਾ ਮੋਹਰਾ ਬਣਾਇਆ ਜਾ ਸਕਦਾ, ਉਹ ਹੋ ਸਕਦਾ ਸਾਰੀ ਕਾਰਵਾਈ ਉਸ ਇਕੱਲੇ ਤੇ ਕਰ ਦਿੱਤੀ ਜਾਵੇ, ਮੜ ਦਿੱਤੀ ਜਾਵੇ ਉਹਦੇ ਸਿਰ।
ਹਾਂ, ਉਹਨੂੰ ਵੀ ਮੋਹਰਾ ਬਣਾਇਆ ਜਾ ਸਕਦਾ ਜਾਂ ਕੱਲ ਨੂੰ ਉਹਦੇ ਪਰਿਵਾਰ ਨਾਲ ਜਾਂ ਉਹਦੇ ਨਾਲ ਕੁਝ ਵੀ ਹੁੰਦਾ ਆ ਤੇ ਪੁਲਿਸ ਪ੍ਰਸ਼ਾਸਨ ਤੇ aam admi party ਦੀ ਸਰਕਾਰ ਜ਼ਿੰਮੇਵਾਰੀ ਹੋਊਗੀ।
ਪਰ ਡਰਾਈਵਰ ਬਹੁਤ ਬਿਲਕੁਲ ਡਰਿਆ ਹੋਇਆ ਤੇ ਸਹਿਮਿਆ ਹੋਇਆ ਸੀਗਾ।
ਬਹੁਤ ਦੇਖੋ,
ਤੁਸੀਂ ਮੈਂ ਉਹਨਾਂ ਨਾਲ ਗੱਲ ਕੀਤੀ ਆ, ਹੁਣ ਇਸ ਵੇਲੇ ਕਿੱਥੇ ਆ ਉਹ?
ਉਹ ਇਸ ਵੇਲੇ ਸ਼ਾਇਦ ਪੁਲਿਸ ਵਾਲਿਆਂ ਦੇ ਨਾਲ ਹੀ ਹੋਣਾ ਆ। ਅਸੀਂ ਤਾਂ ਉਹਨਾਂ ਨੂੰ ਹੈਂਡਓਵਰ ਟਰੱਕ ਕਰਤਾ ਤੇ ਡਰਾਈਵਰ ਵੀ ਨਾਲ ਲੈ ਕੇ ਗਏ ਹੋਣਗੇ।
ਜੀ
ਇੱਕ ਇੱਕ ਬੰਦਾ ਜਿਹੜਾ ਰੋਜੀ ਰੋਟੀ ਕਮਾਉਂਦਾ, ਦਿਹਾੜੀ ਕਰਦਾ, ਉਹਨੂੰ ਕੀ ਪਤਾ ਵੀ ਕੀ ਜਾ ਰਿਹਾ, ਕੀ ਆ ਰਿਹਾ। ਉਹ ਪੁਲਿਸ ਦੇ ਕਹਿਣ ਤੇ ਪੁਲਿਸ ਤੋਂ ਤਾਂ ਹਰ ਕੋਈ ਡਰਦਾ, ਪੁਲਿਸ ਦੇ ਕਹਿਣ ਤੇ ਵਿਚਾਰਾ ਰਾਸ਼ਨ ਛੱਡਣ ਆ ਗਿਆ।
ਪਰ ਮਮਤਾ ਜੀ, ਪਿਛਲੇ 3-4 ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਕਦੇ ਕੋਈ ਐਕਟਿਵਾ ਤੇ ਰਾਸ਼ਨ ਵੰਡਦਾ ਫੜ ਲਿਆ, ਕੋਈ ਗਲੀਆਂ ਦੇ ਵਿੱਚ ਕਿੱਟਾਂ ਵੰਡ ਰਿਹਾ ਇਹਨਾਂ ਦੀਆਂ। ਤੁਸੀਂ ਲਗਾਤਾਰ ਸ਼ਿਕਾਇਤਾਂ ਵੀ ਕਰ ਰਹੇ ਹੋ, ਕਿ ਤੁਹਾਡੀ ਪਿਛਲੇ 5-4 ਦਿਨਾਂ ਦੇ ਵਿੱਚੋਂ ਕਿਸੇ ਸ਼ਿਕਾਇਤ ਦਾ ਅਸਰ ਹੋਇਆ ਜੋ ਤੁਸੀਂ ਪੁਲਿਸ ਨੂੰ ਕੀਤੀਆਂ ਨੇ?
ਉਹ ਤੁਸੀਂ ਕੁਝ ਨਹੀਂ ਅਸਰ ਹੋਇਆ ਨਾ ਇਲੈਕਸ਼ਨ ਕਮਿਸ਼ਨ ਤੇ। ਤੁਸੀਂ ਦੇਖੋਗੇ ਅਸੀਂ ਐਕਸਟਰਾ ਫੋਰਸ ਦੀ ਮੰਗ ਵੀ ਕੀਤੀ ਸੀਗੀ, ਈਵਨ ਬਾਕੀ ਪਾਰਟੀਆਂ ਨੇ ਵੀ ਐਕਸਟਰਾ ਫੋਰਸ ਦੀ ਮੰਗ ਕੀਤੀ ਸੀ। ਐਕਸਟਰਾ ਫੋਰਸ ਵੀ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਇੱਥੇ ਪ੍ਰੋਵਾਈਡ ਨਹੀਂ ਕਰਾਈ। ਤੁਸੀਂ ਪੰਜਾਬ ਪੁਲਿਸ ਹੀ ਦੇਖੋਗੇ ਤੇ ਪੰਜਾਬ ਪੁਲਿਸ ਤੇ ਕਿੰਨਾ ਭਰੋਸਾ ਕੀਤਾ ਜਾ ਸਕਦਾ ਹੈ, ਜਿਹੜਾ ਆਪ ਸਾਰੀ aam admi party ਦੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈਗੀ ਆ।
ਪੁਲਿਸ ਵਾਲਾ ਕੰਮ ਕਰ ਰਹੀ ਹੈ ਜੀ।
ਪੁਲਿਸ ਪੁਲਿਸ ਵਾਲਾ ਕੰਮ ਨਹੀਂ ਕਰ ਰਹੀ, ਪੁਲਿਸ ਰਾਸ਼ਨ ਵੰਡਣ ਦਾ ਕੰਮ ਕਰ ਰਹੀ ਹੈ। ਆਸ਼ੂ ਜੀ, ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ। ਮੈਂ ਕਿੱਦਾਂ ਅਰੈਸਟ ਸ਼ੋਰ ਕਰਾਂ?
ਉਹ ਨਹੀਂ ਮੈਡਮ, ਇਹ ਦੇਖੋ, ਇਦਾਂ ਦੇ ਆਰੋਪ ਦਾ ਕੋਈ ਫਾਇਦਾ ਨਹੀਂ, ਅਸੀਂ ਆਪਣੇ ਕਾਰਵਾਈ ਕਰ ਰਹੇ ਹਾਂ।
ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ।
ਹਾਂ, ਕੋਈ ਗੱਲ ਨਹੀਂ, ਠੀਕ ਹੈ, I agree, but ਦੇਖੋ, ਟਰੱਕ ਖੜਾ, ਸਾਡੀ ਪੁਲਿਸ ਦੀ ਮੌਕੇ ਤੇ ਵੀ ਆਰ ਅਸੀਂ ਲੈ ਰਹੇ ਹਾਂ।
ਪੁਲਿਸ ਕੁੱਟ ਰਹੀ ਹੈ ਚਾਰ ਬੰਦੇ, ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ ਫੜ। ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰੋਪ ਨਹੀਂ, ਨਹੀਂ,
ਦੇਖੋ, ਐਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰਨ ਤੋਂ ਸਾਨੂੰ
ਤੁਸੀਂ ਕਰੋ,
ਇਹ ਸਲੋਗਨ ਥੋੜੀ ਰੰਗੇ
ਅਸੀਂ ਲੈ ਲੈਂਦੇ ਹਾਂ।
ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ,
ਹੱਥੀ ਫੜਿਆ।
ਹਾਂ, ਨਹੀਂ ਨਹੀਂ, ਤੁਹਾਡੇ ਤੇ ਕੋਈ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਕੋਈ ਗੱਲ ਨਹੀਂ, ਮੈਂ ਕਰ ਦੇਣਾ, ਅਸੀਂ ਲੈ ਕੇ ਜਾਂਦੇ।
ਪਰ ਲਿਆਓ। ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ, ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ, ਆਬਜ਼ਰਵਰ ਨੂੰ ਬੁਲਾਓ ਪਹਿਲਾਂ ਪਲੀਜ਼।
ਠੀਕ ਹੈ ਜੀ, ਕੋਈ ਗੱਲ।
ਅਸੀਂ ਆ 513 ਨੰਬਰ ਘਰ ਦੇ ਬਾਹਰ ਖੜੇ ਆ, ਜਿਹੜਾ ਟਰੱਕ ਫੜਿਆ ਆ ਹੁਣੀ ਥੋੜੀ ਦੇਰ ਪਹਿਲਾਂ, ਉਹਦੇ ਵਿੱਚੋਂ ਅੱਧਾ ਰਾਸ਼ਨ ਇਸ ਘਰ 'ਚ ਉਤਰਿਆ ਸੀਗਾ। ਤੁਸੀਂ ਵੀਡੀਓ 'ਚ ਦੇਖੋਗੇ ਅੰਦਰ ਤੁਹਾਨੂੰ ਬੋਰੀ ਵੀ ਦਿਖਾਈ ਦਿੱਤੀ ਜਾਏਗੀ। ਜੇ ਹੁਣ ਤੁਸੀਂ ਦੇਖੋ ਤਾਂ ਅੰਦਰ ਕੁਝ ਵੀ ਨਹੀਂ ਹੈਗਾ। ਕਦ ਦੇ ਸਾਰੇ ਜਣੇ ਕੁੰਡਾ ਖੜਕਾ ਰਹੇ ਆ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਇਸ ਘਰ ਨੂੰ ਚੈੱਕ ਕੀਤਾ ਜਾਵੇ ਜਿਹਦੇ ਵਿੱਚ ਰਾਸ਼ਨ ਉਤਾਰਿਆ ਹੈਗਾ। ਉਹ ਟਰੱਕ ਡਰਾਈਵਰ ਆਪ ਕਹਿ ਰਿਹਾ, ਪੁਲਿਸ ਹਲੇ ਤੱਕ ਨਹੀਂ ਪਹੁੰਚੀ ਹੈਗੀ ਔਰ ਉਹ ਰਾਸ਼ਨ ਦੀ ਬੋਰੀ ਵੀ ਅੰਦਰ ਨੂੰ ਖਿਸਕਾ ਲਿੱਤੀ ਗਈ ਹੈਗੀ ਹੈ। ਤੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਵੀ ਜਿਹੜੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ, ਉਹ ਜਰਾ ਕੁ ਲੋਕਾਂ ਲਈ ਆ ਕੇ ਖੜੇ ਆ, ਡੈਮੋਕ੍ਰੇਸੀ ਦਾ ਜਿਹੜਾ ਘਾਣ aam admi party ਦੀ ਸਰਕਾਰ ਕਰ ਰਹੀ ਉਹ ਨਾ ਕਰੇ।
ਮਮਤਾ ਜੀ, ਡਰਾਈਵਰ ਆ ਜਿਹੜਾ ਉਹ ਸਾਡੇ ਕੋਲ ਵੀ ਕੈਮਰੇ ਤੇ ਮੰਨਿਆ ਕਿ 120 ਬੋਰੀਆਂ ਮੈਂ ਲੈ ਕੇ ਆਇਆ ਸੀ, 60 ਬੋਰੀਆਂ ਕਹਿੰਦਾ ਇਸ ਘਰੇ ਉਤਾਰੀਆਂ ਨੇ 513 ਨੰਬਰ ਦੇ ਵਿੱਚ। ਪਰ ਉਸ ਤੋਂ ਬਾਅਦ ਤੁਹਾਡੀ ਪੁਲਿਸ ਨਾਲ ਸਿੱਧੀ ਕਿਸੇ ਆਫੀਸਰ ਨਾਲ ਗੱਲਬਾਤ ਹੋਈ ਹੈ?
ਹਾਂਜੀ, ਅਸੀਂ ਤਾਂ
ਤੁਸੀਂ ਕਿਸੇ ਕੋਲ ਦੱਸਿਆ ਕਿ ਇਸ ਘਰ ਦੇ ਵਿੱਚ ਇੰਨੀਆਂ ਬੋਰੀਆਂ ਪਈਆਂ ਨੇ?
ਬਿਲਕੁਲ, ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਕਹਿ ਰਹੇ ਹਾਂ। ਉਹ ਕਹਿੰਦੇ ਜੀ ਅਸੀਂ ਪਹਿਲਾਂ ਟਰੱਕ ਦੀ FIR ਕੱਟ ਲਈਏ, ਫਿਰ ਇੱਥੇ ਘਰ ਦੇ ਵਿੱਚ ਅਸੀਂ ਰੇਡ ਕਰਾਂਗੇ।
ਹਾਂ
ਤੇ ਸਾਨੂੰ ਕੀ ਸ਼ੋਰਿਟੀ ਪੁਲਿਸ ਦੀ ਕਿ ਰੇਡ ਕਰਨਗੇ ਵੀ ਕਿ ਨਹੀਂ ਕਰਨਗੇ, ਕਿਉਂਕਿ ਇਹ ਤਾਂ ਘਰ ਦਾ ਦਰਵਾਜ਼ਾ ਖੋਲ ਰਹੇ ਨਹੀਂ।
ਜੀ
ਔਰ ਜੇ ਤੁਸੀਂ ਗਲੀ ਤੇ ਵੀ ਪੁੱਛੋਗੇ ਤਾਂ ਉਹ ਤਾਂ ਕਹਿ ਰਹੇ ਦੁਪਹਿਰ ਦਾ ਹੀ ਕੰਮ ਚੱਲ ਰਿਹਾ ਹੈਗਾ। ਔਰ ਵੈਸੇ ਵੀ ਜਦੋਂ ਅਸੀਂ ਪਹਿਲਾਂ ਆਏ ਸੀ ਅੰਦਰ ਬੋਰੀਆਂ ਪਈਆਂ ਸੀਗੀਆਂ ਤੇ ਹੁਣ ਅੰਦਰ ਖਾਲੀ ਦਿਖਾਈ ਦੇ ਦਿੱਤਾ ਜਾ ਰਿਹਾ। ਹੋ ਸਕਦਾ ਹੈਗਾ ਆ ਵੀ ਇਹ ਘਰ ਦੇ ਅੰਦਰ ਹੀ ਆ ਤੇ ਇਹਨਾਂ ਨੇ ਅੰਦਰ ਸਾਰਾ ਮਾਲ ਕਰ ਲਿਆ ਹੈਗਾ ਆ।
ਇਹ ਦਰਵਾਜ਼ਾ ਇੱਧਰ ਹੀ ਹੈ ਕਿ ਪਿਛਲੇ ਪਾਸੇ ਵੀ ਆ ਕੋਈ?
ਨਹੀਂ, ਦਰਵਾਜ਼ਾ ਸਾਨੂੰ ਨਹੀਂ ਪਤਾ ਇੱਧਰ ਹੀ ਹੈ ਕਿ ਪਿਛਲੇ ਪਾਸੇ। ਅਸੀਂ ਡਰਾਈਵਰ ਦੇ ਕਹਿਣ ਤੇ ਇਸ ਘਰ 'ਚ ਪਹੁੰਚੇ ਸੀਗੇ ਔਰ ਉਹਦੀ ਇਨਫੋਰਮੇਸ਼ਨ ਬਿਲਕੁਲ ਸਹੀ ਸੀ, ਅੰਦਰ ਬੋਰੀ ਪਈ ਸੀਗੀ।
ਜੀ, ਤੁਹਾਡੀ ਡੀਐਸਪੀ ਨਾਲ ਇਹ ਗੱਲ ਹੋਈ ਸੀ? ਡੀਐਸਪੀ ਨੇ ਤੁਹਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਚੈੱਕ ਕਰਾਂਗੇ?
ਹਾਂਜੀ, ਜਿਹੜਾ ਡੀਐਸਪੀ ਹੈ ਉਹਨੇ ਕਿਹਾ ਹੈਗਾ, ਗੁਰਿਕਬਾਲ ਸਿੰਘ, ਵੀ ਅਸੀਂ ਇੱਥੇ ਜ਼ਰੂਰ ਆ ਕੇ ਚੈੱਕ ਕਰਾਂਗੇ।
ਗੁਰਿਕਬਾਲ ਸਿੰਘ।
ਹੁਣ ਦੇਖਦੇ ਹਾਂ ਪੁਲਿਸ
ਇਸ ਗੱਲ ਨੂੰ ਕਰੀਬ 1 ਤੋਂ 1.5 ਘੰਟੇ ਦੇ ਕਰੀਬ ਹੋ ਗਿਆ, ਪਰ ਹਜੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ।
ਕੋਈ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ ਇਸ ਵੇਲੇ। ਟਰੱਕ ਅਸੀਂ ਉਹਨਾਂ ਨੂੰ ਦੇਤਾ ਹੈਗਾ, ਕੰਪਾਊਂਡ ਉਹਨਾਂ ਨੇ ਕਰ ਲਿਆ ਹੈਗਾ ਆ।
ਸਭ ਨੇੜੇ।
ਹੁਣ FIR ਵੀ ਕੱਟਦੇ ਆ ਕਿ ਨਹੀਂ ਕੱਟਦੇ ਹੈਗੇ ਆ, ਇਹ ਪੁਲਿਸ ਕੀ ਕਰਦੀ ਹੈਗੀ ਆ, ਪਰ ਜੇ ਦੇਖਿਆ ਜਾਵੇ ਤਾਂ ਖੰਨਾ ਪੁਲਿਸ ਨੇ ਹੀ ਤਾਂ ਸਾਰਾ ਰਾਸ਼ਨ ਭੇਜਿਆ ਹੈਗਾ।
ਬਿਲਕੁਲ, ਡਰਾਈਵਰ ਮੰਨਿਆ ਕਿ ਮੈਨੂੰ ਖੰਨੇ ਤੋਂ ਪੁਲਿਸ ਨੇ ਭੇਜਿਆ, ਡਰਾਈਵਰ ਦਾ ਇਹ ਕਹਿਣਾ ਸੀ, ਕੈਮਰੇ 'ਤੇ ਔਨ ਰਿਕਾਰਡ ਹੈ।
ਬਿਲਕੁਲ, ਡਰਾਈਵਰ ਨੇ ਇਹ ਕਿਹਾ ਕਿ ਖੰਨਾ ਸਿਟੀ 1 ਦੀ ਪੁਲਿਸ ਨੇ ਇਹ ਭੇਜਿਆ ਹੈਗਾ ਆ। ਜਿਹੜਾ ਟਰੱਕ ਹੈਗਾ ਉਹ ਕੰਪਾਊਂਡ ਕੀਤਾ ਹੋਇਆ ਹੈਗਾ, ਕੋਈ ਲਾਇਸੈਂਸ ਨਹੀਂ ਹੋਣਾ ਜਾਂ ਆਰਸੀ ਨਹੀਂ ਹੋਣੀ, ਉਹਦੇ ਵਿੱਚ ਤੇਲ ਵੀ ਪੁਲਿਸ ਵਾਲਿਆਂ ਨੇ ਭਰਵਾਇਆ ਹੈਗਾ। ਔਰ ਮੈਨੂੰ ਹੁਣ ਖਦਸ਼ਾ ਵੀ ਆ, ਉਹ ਜਿਹੜਾ ਵਿਚਾਰਾ ਟਰੱਕ ਡਰਾਈਵਰ ਮਾਤੜ ਸਾਥੀ ਹੈ, ਉਹਦੇ ਨਾਲ ਇਹ ਲੋਕ ਕੀ ਕਰਨਗੇ? ਉਹਦੇ ਤੇ ਉਹਦੇ ਪਰਿਵਾਰ ਦੀ ਜਿਹੜੀ ਹੁਣ ਹੈ ਨਾ, ਉਹਦੇ ਲਈ ਮੈਨੂੰ ਤਕਲੀਫ ਹੋ ਰਹੀ ਹੈ ਕਿ ਇਹਨਾਂ ਦਾ ਰਾਸ਼ਨ ਫੜਿਆ ਗਿਆ, ਕਿਤੇ ਉਹਦੀ ਗਾਜ ਉਹ ਵਿਚਾਰੇ ਇੱਕ ਗਰੀਬ ਬੰਦੇ ਉੱਤੇ ਨਾ ਪਵੇ।
ਜੀ ਮਤਲਬ ਉਸ ਨੂੰ ਵੀ ਇਸ ਚੀਜ਼ ਦਾ ਸਾਰੇ ਦਾ ਮੋਹਰਾ ਬਣਾਇਆ ਜਾ ਸਕਦਾ, ਉਹ ਹੋ ਸਕਦਾ ਸਾਰੀ ਕਾਰਵਾਈ ਉਸ ਇਕੱਲੇ ਤੇ ਕਰ ਦਿੱਤੀ ਜਾਵੇ, ਮੜ ਦਿੱਤੀ ਜਾਵੇ ਉਹਦੇ ਸਿਰ।
ਹਾਂ, ਉਹਨੂੰ ਵੀ ਮੋਹਰਾ ਬਣਾਇਆ ਜਾ ਸਕਦਾ, ਜਾਂ ਕੱਲ੍ਹ ਨੂੰ ਉਹਦੇ ਪਰਿਵਾਰ ਨਾਲ ਜਾਂ ਉਹਦੇ ਨਾਲ ਕੁਝ ਵੀ ਹੁੰਦਾ ਆ ਤੇ ਪੁਲਿਸ ਪ੍ਰਸ਼ਾਸਨ ਤੇ aam admi party ਦੀ ਸਰਕਾਰ ਜ਼ਿੰਮੇਵਾਰੀ ਹੋਊਗੀ।
ਪਰ ਡਰਾਈਵਰ ਬਹੁਤ ਬਿਲਕੁਲ ਡਰਿਆ ਹੋਇਆ ਤੇ ਸਹਿਮਿਆ ਹੋਇਆ ਸੀਗਾ।
ਬਹੁਤ ਦੇਖੋ,
ਤੁਸੀਂ ਨੇ ਉਹਨਾਂ ਨਾਲ ਗੱਲ ਕੀਤੀ ਆ, ਹੁਣ ਇਸ ਵੇਲੇ ਕਿੱਥੇ ਆ ਉਹ?
ਉਹ ਇਸ ਵੇਲੇ ਸ਼ਾਇਦ ਪੁਲਿਸ ਵਾਲਿਆਂ ਦੇ ਨਾਲ ਹੀ ਹੋਣਾ ਆ। ਅਸੀਂ ਤਾਂ ਉਹਨਾਂ ਨੂੰ ਹੈਂਡਓਵਰ ਟਰੱਕ ਕਰਤਾ ਤੇ ਡਰਾਈਵਰ ਵੀ ਨਾਲ ਲੈ ਕੇ ਗਏ ਹੋਣਗੇ।
ਜੀ
ਇੱਕ ਇੱਕ ਬੰਦਾ ਜਿਹੜਾ ਰੋਜੀ ਰੋਟੀ ਕਮਾਉਂਦਾ, ਦਿਹਾੜੀ ਕਰਦਾ, ਉਹਨੂੰ ਕੀ ਪਤਾ ਵੀ ਕੀ ਜਾ ਰਿਹਾ ਕੀ ਆ ਰਿਹਾ। ਉਹ ਪੁਲਿਸ ਦੇ ਕਹਿਣ ਤੇ, ਪੁਲਿਸ ਤੋਂ ਤਾਂ ਹਰ ਕੋਈ ਡਰਦਾ, ਪੁਲਿਸ ਦੇ ਕਹਿਣ ਤੇ ਵਿਚਾਰਾ ਰਾਸ਼ਨ ਛੱਡਣ ਆ ਗਿਆ।
ਪਰ ਮਮਤਾ ਜੀ, ਪਿਛਲੇ 3-4 ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਕਦੇ ਕੋਈ ਐਕਟਿਵਾ ਤੇ ਰਾਸ਼ਨ ਵੰਡਦਾ ਫੜ ਲਿਆ, ਕੋਈ ਗਲੀਆਂ ਦੇ ਵਿੱਚ ਕਿੱਟਾਂ ਵੰਡ ਰਿਹਾ ਇਹਨਾਂ ਦੀਆਂ, ਤੁਸੀਂ ਲਗਾਤਾਰ ਸ਼ਿਕਾਇਤਾਂ ਵੀ ਕਰ ਰਹੇ ਹੋ।
ਉਹ ਤੁਸੀਂ
ਕਿ ਤੁਹਾਡੀ ਪਿਛਲੇ 5-4 ਦਿਨਾਂ ਦੇ ਵਿੱਚੋਂ ਕਿਸੇ ਸ਼ਿਕਾਇਤ ਦਾ ਅਸਰ ਹੋਇਆ ਜੋ ਤੁਸੀਂ ਪੁਲਿਸ ਨੇ ਕੀਤੀਆਂ ਨੇ?
ਕੁਛ ਨਹੀਂ ਅਸਰ ਹੋਇਆ ਨਾ ਇਲੈਕਸ਼ਨ ਕਮਿਸ਼ਨ ਤੇ। ਤੁਸੀਂ ਦੇਖੋਗੇ ਅਸੀਂ ਐਕਸਟਰਾ ਫੋਰਸ ਦੀ ਮੰਗ ਵੀ ਕੀਤੀ ਸੀਗੀ, ਈਵਨ ਬਾਕੀ ਪਾਰਟੀਆਂ ਨੇ ਵੀ ਐਕਸਟਰਾ ਫੋਰਸ ਦੀ ਮੰਗ ਕੀਤੀ ਸੀ। ਐਕਸਟਰਾ ਫੋਰਸ ਵੀ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਇੱਥੇ ਪ੍ਰੋਵਾਈਡ ਨਹੀਂ ਕਰਾਈ। ਤੁਸੀਂ ਪੰਜਾਬ ਪੁਲਿਸ ਹੀ ਦੇਖੋਗੇ ਤੇ ਪੰਜਾਬ ਪੁਲਿਸ ਤੇ ਕਿੰਨਾ ਭਰੋਸਾ ਕੀਤਾ ਜਾ ਸਕਦਾ ਹੈ, ਜਿਹੜਾ ਆਪ ਸਾਰੇ aam admi party ਦੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈਗੀ ਆ।
ਪੁਲਿਸ ਵਾਲਾ ਕੰਮ ਕਰ ਰਹੀ ਹੈ ਜੀ।
ਪੁਲਿਸ ਪੁਲਿਸ ਵਾਲਾ ਕੰਮ ਨਹੀਂ ਕਰ ਰਹੀ, ਪੁਲਿਸ ਰਾਸ਼ਨ ਵੰਡਣ ਦਾ ਕੰਮ ਕਰ ਰਹੀ ਹੈ। ਆਸ਼ੂ ਜੀ ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ। ਮੈਂ ਕਿੱਦਾਂ ਅਰੈਸਟ ਸ਼ੋਰ ਕਰਾਂ?
ਉਹ ਨਹੀਂ ਮੈਡਮ, ਇਹ ਦੇਖੋ, ਇਦਾਂ ਦੇ ਆਰੋਪ ਦਾ ਕੋਈ ਫਾਇਦਾ ਨਹੀਂ, ਅਸੀਂ ਆਪਣੇ ਕਾਰਵਾਈ ਕਰ ਰਹੇ ਹਾਂ।
ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਹੈ ਚਾਰ ਬੰਦੇ, ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ ਫੜ।
ਹਾਂ, ਕੋਈ ਗੱਲ ਨਹੀਂ, ਠੀਕ ਹੈ, I agree, but ਦੇਖੋ, ਟਰੱਕ ਖੜਾ, ਸਾਡੀ ਪੁਲਿਸ ਟੀਮ ਮੌਕੇ ਤੇ, ਵੀ ਆਰ ਅਸੀਂ ਲੈ ਰਹੇ ਹਾਂ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰੋ ਨਹੀਂ ਨਹੀਂ,
ਦੇਖੋ, ਐਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ, ਸਾਨੂੰ,
ਤੁਸੀਂ ਕਰੋ,
ਇਹ ਸਲੋਗਨ ਥੋੜੀ ਰੰਗੇ
ਅਸੀਂ ਲੈ ਲੈਂਦੇ ਹਾਂ।
ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ,
ਹੱਥੀ ਫੜਿਆ।
ਹਾਂ, ਨਹੀਂ ਨਹੀਂ, ਤੁਹਾਡੇ ਤੇ ਕੋਈ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਕੋਈ ਗੱਲ ਨਹੀਂ, ਮੈਂ ਕਰ ਦੇਣਾ, ਅਸੀਂ ਲੈ ਕੇ ਜਾਣਾ।
ਪਰ ਲਿਆਓ। ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ, ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ, ਆਬਜ਼ਰਵਰ ਨੂੰ ਬੁਲਾਓ ਪਹਿਲਾਂ ਪਲੀਜ਼।
ਠੀਕ ਹੈ ਜੀ, ਕੋਈ ਗੱਲ।